ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ north Indian farming channel ਤੇ। ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਤੇ ਸਾਰਿਆਂ ਲਈ ਇਹ ਨਵਾਂ ਸਾਲ ਖੁਸ਼ੀਆਂ ਭਰਿਆ ਚੜ੍ਹੇ ਤੇ ਸਭ ਦੀਆਂ ਫਸਲਾਂ ਚੰਗੇ ਝਾੜ ਦੇ ਕੇ ਜਾਣ। ਕਿਸਾਨ ਭਰਾਵੋ, ਬੇਨਤੀ ਇਹ ਕਰਦੇ ਆ ਵੀ ਜਿਹੜੇ ਖੇਤਾਂ ਵਿੱਚ ਪਾਣੀ ਜ਼ਿਆਦਾ ਖੜ੍ਹਨ ਕਾਰਨ ਕਣਕ ਵਿੱਚ ਪੀਲਾਪਣ ਨਹੀਂ ਜਾ ਰਿਹਾ, ਜ਼ਿਆਦਾ ਪਾਣੀ ਖੜ੍ਹਨ ਕਾਰਨ ਨਾਈਟ੍ਰੋਜਨ, ਫੋਸਫੋਰਸ, ਪੋਟਾਸ਼ ਦੀ ਘਾਟ ਦਿਖਾਈ ਦੇ ਰਹੀ ਹੈ ਜਾਂ ਫਸਲ ਅਸਲ 'ਚ ਡਿਮਾਂਡ ਕਰਨ ਲੱਗ ਜਾਂਦੀ ਹੈ ਜਦੋਂ ਪਾਣੀ ਜ਼ਿਆਦਾ ਟਾਈਮ ਖੜ੍ਹਾ ਰਹੇ। ਜੇ ਥੱਲੇ ਪਾਉਂਦੇ ਤਾਂ ਆਪਾਂ ਨੂੰ ਜਲਦੀ ਪ੍ਰੋਪਰ ਨਤੀਜੇ ਨਹੀਂ ਮਿਲਦੇ। ਤੇ ਇਸ ਨੂੰ ਪੂਰਾ ਕਰਨ ਲਈ ਤੁਸੀਂ ਲੈ ਸਕਦੇ ਹੋ N P K ਉੱਨੀ ਉੱਨੀ ਪਲੱਸ ਤਿੰਨ ਸੌ ਐਮ ਐਲ ਹਿਊਮਿਕ ਐਸਿਡ। ਬਾਜ਼ਾਰ ਵਿੱਚ ਕਾਫੀ ਕੰਪਨੀਆਂ ਦੇ ਨਾਂ 'ਤੇ ਹੁੰਦਾ, ਜਿਵੇਂ ਕਿ ਆਈ ਪੀ ਐਲ ਦਾ ਹੁੰਦਾ ਫਾਈਵ ਜੀ ਦੇ ਨਾਂ 'ਤੇ, ਜਾਂ ਕਿਸੇ ਵੀ ਹੋਰ ਕੰਪਨੀ ਦਾ ਲੈ ਸਕਦੇ ਹੋ। ਪਲੱਸ ਲੈਣਾ ਤੁਸੀਂ ਡੇਢ ਸੌ ਗ੍ਰਾਮ zinc ਚਲੇਟਡ ਜਾਂ zinc ਆਕਸਾਈਡ ਲਿਕੁਇਡ ਫਾਰਮ ਵਿੱਚ ਆਉਂਦਾ, ਉਸ ਦੀ ਵੀ ਵਰਤੋਂ ਕਰ ਸਕਦੇ ਆ। ਇਹਨਾਂ ਤਿੰਨਾਂ ਨੂੰ ਵੱਖੋ ਵੱਖਰੇ ਘੋਲ ਬਣਾ ਕੇ ਸੌ ਲੀਟਰ ਪਾਣੀ ਵਿੱਚ ਰਲਾ ਕੇ ਤੁਸੀਂ ਸਪਰੇਅ ਕਰ ਸਕਦੇ ਆ। ਇਹਨਾਂ ਨਾਲ ਤੁਹਾਡੀ ਫਸਲ ਥੋੜ੍ਹੀ ਜਲਦੀ ਸੁਰਤ ਕਰੂਗੀ, ਜਲਦੀ ਉਸ ਨੂੰ ਖੁਰਾਕ ਮਿਲਣੀ ਸ਼ੁਰੂ ਹੋ ਜਾਊਗੀ ਤੇ ਫਿਰ ਇਸ ਦੇ ਬਾਅਦ ਤੁਸੀਂ ਥੱਲੇ ਖਾਦ ਵੀ ਪਾਓਗੇ, ਉਸ ਦੇ ਵੀ ਨਤੀਜੇ ਤੁਹਾਨੂੰ ਚੰਗੇ ਦੇਖਣ ਨੂੰ ਮਿਲ ਸਕਦੇ ਆ। ਤੇ ਵੀਡੀਓ ਦੇ ਅਖੀਰ ਵਿੱਚ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਕਿ ਨਵਾਂ ਸਾਲ ਦੋ ਹਜ਼ਾਰ ਪੱਚੀ ਸਾਰਿਆਂ ਲਈ ਖੁਸ਼ੀਆਂ ਭਰਿਆ ਚੜ੍ਹੇ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ। ਤੇ ਆਪਣੇ ਨਾਲ ਪਿਛਲੇ ਤਿੰਨ ਸਾਲ ਤੋਂ ਚੈਨਲ ਨਾਲ ਬਣੇ ਰਹਿਣ ਲਈ, ਚੰਗੀ ਸਪੋਰਟ ਕਰਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਮਿਹਰ ਕਰੇ। ਸਤਿ ਸ਼੍ਰੀ ਅਕਾਲ ਜੀ।